ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਦੋਸਤੋ, ਹਰ ਐਤਵਾਰ ਵਾਲੇ ਦਿਨ ਪਿੰਡ ਰਾਊਕੇ ਕਲਾਂ ਤੋਂ ਜੋ ਆਪਣੇ DMC ਹਸਪਤਾਲ ਲੰਗਰ ਕਮੇਟੀ ਬਣੀ ਆ, ਉਹਨਾਂ ਸਾਰੇ ਵੀਰਾਂ ਵੱਲੋਂ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜਿਹੜਾ ਪ੍ਰਸ਼ਾਦਾ ਤਿਆਰ ਕਰਕੇ DMC ਲੁਧਿਆਣੇ ਹਸਪੀਟਲ ਲੈ ਕੇ ਆਇਆ ਜਾਂਦਾ ਹੈ। ਸੋ ਅੱਜ ਐਤਵਾਰ ਆ, ਅੱਜ ਵੀ ਵੀਰ ਪਹੁੰਚੇ ਸੀ ਔਰ ਅਸੀਂ ਵੀ 2-3 ਦਿਨ ਦੇ ਇੱਥੇ ਆ, ਕਿਸੇ ਜਿਹੜੇ ਭਰਾ ਆਏ ਸੀ ਆਪਣੇ। ਸੋ ਬਹੁਤ ਨੇਕ ਕੰਮ ਕਰ ਰਹੇ ਆ ਸਾਡੇ ਸਾਰੇ ਭਰਾ ਪਿੰਡ ਰਾਊਕੇ ਕਲਾਂ ਤੋਂ। ਆਪਾਂ ਜਿਹੜਾ ਦੇਖਦੇ ਆ ਕਿ ਹਸਪੀਟਲਾਂ ਦੇ ਵਿੱਚ ਬਹੁਤ ਜ਼ਿਆਦਾ ਖਰਚੇ ਹੁੰਦੇ ਆ ਇਲਾਜ ਦੇ। ਬਹੁਤ ਸਾਰੇ ਜਿਹੜੇ ਪਰਿਵਾਰ ਆ, ਉਹ ਅਸਮਰਥ ਹੁੰਦੇ ਆ ਇਲਾਜ ਕਰਵਾਉਣ ਤੋਂ, ਤੇ ਉੱਤੋਂ ਜਿਹੜਾ ਰੋਟੀ ਪਾਣੀ ਦੇ ਖਰਚੇ। ਸੋ ਪਰਿਵਾਰਾਂ ਵੱਲੋਂ ਇੱਥੇ ਪਹੁੰਚ ਕੇ ਲੰਗਰ ਛਕਿਆ ਜਾਂਦਾ ਏ। ਸੋ ਇਹ ਸੇਵਾ ਵਾਹਿਗੁਰੂ ਨੇ ਸਾਨੂੰ ਸੌਂਪੀ ਆ। ਸੋ ਸਾਰੇ ਭਰਾਵਾਂ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਸੋ ਆਓ ਆਪਾਂ ਭਰਾਵਾਂ ਨਾਲ ਜਿਹੜਾ ਤੁਹਾਨੂੰ ਰੂਬਰੂ ਕਰਾਉਣੇ ਆ। ਸੋ DMC hospital ਲੁਧਿਆਣੇ ਪਿਛਲੇ ਦਿਨੀਂ ਇੱਕ ਜਿਹੜਾ ਕੈਂਪ ਵੀ ਲਗਾਇਆ ਸੀਗਾ, ਜੋ ਕਿ ਖੂਨਦਾਨ ਕੈਂਪ ਆ, ਕਿਉਂਕਿ ਕਾਫੀ ਵਾਰ ਸਾਨੂੰ ਫੋਨ ਆਏ ਆ ਕਿ ਬਲੱਡ ਦੀ ਲੋੜ ਆ, ਮੌਕੇ ਤੇ ਕਈ ਵਾਰੀ ਬਲੱਡ ਨਹੀਂ ਮਿਲਦਾ ਤੇ ਕੀਮਤੀ ਜਾਨਾਂ ਚਲੀਆਂ ਜਾਂਦੀਆਂ। ਸੋ ਉਸ ਨੂੰ ਦੇਖਦੇ ਹੋਏ, ਪ੍ਰਮਾਤਮਾ ਨਾ ਲੋੜ ਪਾਵੇ ਕਿਸੇ ਨੂੰ। ਸੋ ਪਿੰਡ ਰਾਊਕੇ ਕਲਾਂ ਵੱਲੋਂ ਜਿਹੜੀ 100 ਯੂਨਿਟ ਦੇ ਨੇੜੇ ਜਿਹੜੀ ਬਲੱਡ ਦਿੱਤਾ ਗਿਆ ਸੀਗਾ, ਸੋ ਉਹ ਵੀ ਇੱਥੇ ਜਮ੍ਹਾਂ ਕਰਵਾਇਆ ਗਿਆ ਹੈ ਤਾਂ ਕਿ ਕਿਸੇ ਨੂੰ ਸਮੇਂ ਸਿਰ ਜਿਹੜੀ ਜ਼ਰੂਰਤਮੰਦ ਨੂੰ ਦਿੱਤਾ ਜਾਵੇ। ਸੋ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਲੰਗਰ ਕਮੇਟੀ ਦਾ, ਜੋ ਹਰ ਐਤਵਾਰ ਵਾਲੇ ਦਿਨ ਸੋ ਇਹ ਸੇਵਾਵਾਂ ਨਿਭਾਉਂਦੇ ਆ। ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ, NRI ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਆਪਾਂ ਇਹਨਾਂ ਵੀਰਾਂ ਦਾ ਸਾਥ ਦਈਏ ਤਾਂ ਜੋ ਜ਼ਰੂਰਤਮੰਦਾਂ ਤੱਕ ਹਰ ਤਰ੍ਹਾਂ ਦੀ ਸੇਵਾ ਜਿਹੜੀ ਪਹੁੰਚਦੀ ਹੋ ਸਕੇ। ਸੋ ਹਰ ਐਤਵਾਰ ਜਿਹੜੇ ਇੱਥੇ ਲੰਗਰ ਲਗਾਇਆ ਜਾਂਦਾ, ਸੋ ਭਰਾਵਾਂ ਵੱਲੋਂ ਬੜੀ ਸ਼ਿੱਦਤ ਸੇਵਾ ਕੀਤੀ ਜਾਂਦੀ ਆ। ਸੋ ਆਓ ਆਪਾਂ ਇਹਨਾਂ ਵੀਰਾਂ ਦਾ ਸਾਥ ਦਈਏ ਤਾਂ ਜੋ ਜਿੰਨਾ ਵੱਧ ਤੋਂ ਵੱਧ ਹੋ ਸਕੇ ਜਿਹੜਾ ਪ੍ਰਸ਼ਾਦੇ ਦੀ ਜਿਹੜੀ ਸੇਵਾ ਇੱਥੇ ਨਿਭਾਈ ਜਾ ਸਕੇ। ਫਿਲਹਾਲ ਇੱਕ ਦਿਨ ਲਈ ਸੇਵਾ ਆਪਾਂ ਨੂੰ ਮਿਲਦੀ ਆ, ਮਹੀਨੇ 'ਚ 4 ਦਿਨ ਜਿਹੜੀ ਇੱਥੇ ਸੇਵਾ ਨਿਭਾਈ ਜਾਂਦੀ ਆ। ਸੋ ਵੱਧ ਤੋਂ ਵੱਧ ਆਪਾਂ ਦਾਲਾਂ ਦੇ ਰੂਪ ਦੇ ਵਿੱਚ, ਅਚਾਰ ਦੇ ਰੂਪ ਦੇ ਵਿੱਚ, ਆਟੇ ਦੇ ਰੂਪ ਦੇ ਵਿੱਚ ਆਪਾਂ ਵੱਧ ਤੋਂ ਵੱਧ ਜਿਹੜਾ ਸਹਿਯੋਗ ਦੇਣਾ ਭਰਾਵਾਂ ਦਾ, ਕਿਉਂਕਿ ਇਹ ਉਹ ਲੋਕ ਆ ਜੋ ਆਪਣੇ ਲਈ ਨਹੀਂ, ਇਹ ਸਮਾਜ ਦੇ ਲਈ ਜਿਉਂਦੇ ਆ। ਸੋ ਜਿਸ ਤਰ੍ਹਾਂ ਡੇਲੀ ਰਾਊਕੇ ਨਿਊਜ਼ ਪਿੰਡ ਰਾਊਕੇ ਕਲਾਂ ਤੋਂ ਚੱਲ ਰਹੀ ਆ ਲੋੜਵੰਦ ਪਰਿਵਾਰਾਂ ਦੇ ਲਈ, ਉਸੇ ਤਰ੍ਹਾਂ ਇਹਨਾਂ ਵੀਰਾਂ ਵੱਲੋਂ ਵੀ ਇੱਕ ਜਿਹੜੀ ਕਮੇਟੀ ਬਣਾਈ ਗਈ ਆ, ਸੋ ਉਹ ਵੀ ਸੇਵਾਵਾਂ ਨਿਭਾ ਰਹੇ ਆ। ਸੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਸੋ ਇਸੇ ਤਰ੍ਹਾਂ ਜੁੜੇ ਰਹੋ ਜੀ ਤੁਸੀਂ। ਸੋ ਨਾਲ ਜਿਹੜਾ ਲੱਸੀ ਦਾ ਜਿਹੜਾ ਲੰਗਰ ਲਗਾਇਆ ਗਿਆ ਹੈ, ਸੋ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਹੜਾ ਲੰਗਰ ਸੋ ਵਰਤਾਂ ਦੀ ਸੇਵਾ ਕੀਤੀ ਜਾਂਦੀ ਭਰਾਵਾਂ ਵੱਲੋਂ। ਸੋ ਹਰ ਐਤਵਾਰ ਜਿਹੜੀ ਇਹ ਸੇਵਾ ਨਿਭਾਈ ਜਾਂਦੀ ਆ ਪਿੰਡ ਰਾਊਕੇ ਕਲਾਂ ਤੋਂ ਲੰਗਰ ਕਮੇਟੀ DMC Ludhiana.
ਹਾਂ।